ਹਾਂਜੀ ਦੋਸਤੋ, ਸਵਾਗਤ ਹੈ BaBa property channel ਤੇ। ਤੇ ਅੱਜ ਆਪਾਂ ਤੁਹਾਡੇ ਵਾਸਤੇ ਬਹੁਤ ਹੀ ਸ਼ਾਨਦਾਰ ਏਰੀਏ ਦੇ ਵਿੱਚ ਕੋਠੀ ਲੈ ਕੇ ਆਏ ਹਾਂ 12 ਮਰਲਿਆਂ ਦੀ। ਸੋ ਬਹੁਤ ਹੀ ਸੋਹਣੇ ਐਲੀਵੇਸ਼ਨ ਦੇ ਨਾਲ, ਬਹੁਤ ਹੀ ਸੋਹਣੇ ਮਟੀਰੀਅਲ ਦੇ ਨਾਲ ਕੋਠੀ ਬਣੀ ਹੋਈ ਆ। ਤੁਹਾਡੇ ਵਾਸਤੇ ਆਪਾਂ ਲੈ ਕੇ ਆਏ ਹਾਂ ਲੁਧਿਆਣਾ ਫਿਰੋਜ਼ਪੁਰ ਰੋਡ ITI ਦੇ ਕੋਲੇ ਇਹ ਕੋਠੀ ਤੁਹਾਨੂੰ ਮਿਲੂਗੀ। 12 ਮਰਲਿਆਂ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ। ਸੋ ਖੁੱਲ੍ਹਾ ਡੁੱਲਾ ਪੋਰਚਾ, ਖੁੱਲ੍ਹੀ ਡੁੱਲੀ ਇਹ ਕੋਠੀ ਬਣੀ ਹੋਈ ਆ। ਸੋ ਆਪਾਂ ਦੇਖਾਂਗੇ। ਉਸ ਤੋਂ ਪਹਿਲਾਂ ਜਿਨ੍ਹਾਂ ਵੀਰ ਭਰਾਵਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਬਾਈ ਜੀ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦੀ ਘੰਟੀ ਨੂੰ ਦਬਾ ਲਿਓ ਆਲ ਤੇ ਸੈਟਿੰਗ ਕਰਕੇ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਪਹੁੰਚ ਸਕੇ। ਸੋ ਹੋ ਸਕੇ ਤਾਂ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ। ਸੋ ਇਸ ਵੇਲੇ ਆਪਾਂ ਕੋਠੀ ਦੇ ਬਾਹਰ-ਬਾਹਰ ਹੀ ਦੇਖ ਰਹੇ ਹਾਂ। ਸੋ ਕਾਫੀ ਸਪੇਸ ਜਿਹੜੀ ਆ ਕੋਠੀ ਦੇ ਫਰੰਟ ਤੇ ਵੀ ਛੱਡੀ ਹੋਈ ਆ, ਆਸੇ-ਪਾਸੇ ਵੀ ਜਿਹੜੀ ਆ ਜਗ੍ਹਾ ਛੱਡੀ ਹੋਈ ਆ। ਕੋਠੀ ਪੂਰੀ ਖੁੱਲ੍ਹੀ ਆ ਤੇ ਹਵਾਦਾਰ ਆ, ਸਾਈਡਾਂ ਤੇ ਜਗ੍ਹਾ ਵੀ ਚਾਰ ਚੁਫੇਰੇ ਛੱਡੀ ਹੋਈ ਆ। ਸੋ ਇਸ ਵੇਲੇ ਆਪਾਂ ਐਂਟਰ ਕਰ ਚੁੱਕੇ ਹਾਂ ਮੇਨ ਡੋਰ ਦੇ ਵਿੱਚ ਦੀ ਹੁੰਦੇ ਹੋਏ ਲੌਬੀ ਦੇ ਵਿੱਚ। ਸੋ ਇਹ ਪੌੜੀਆਂ ਜਾਂਦੀਆਂ, ਆਪਾਂ ਬਾਅਦ ਚ ਚੱਲਾਂਗੇ ਫਸਟ ਫਲੋਰ ਤੇ, ਪਰ ਉਸ ਤੋਂ ਪਹਿਲਾਂ ਆਪਾਂ ਗਰਾਊਂਡ ਫਲੋਰ ਦੇਖਦੇ ਹਾਂ ਇਸ ਕੋਠੀ ਦਾ। ਸੋ ਇਹ ਲੌਬੀ ਆ ਔਰ ਟੋਟਲ ਗੱਲ ਕਰੀਏ ਤਾਂ 5 ਬੈੱਡਰੂਮ ਆ ਇਸ ਕੋਠੀ ਦੇ ਵਿੱਚ। ਸੋ ਸਭ ਤੋਂ ਪਹਿਲਾਂ ਆਪਾਂ ਚੱਲਦੇ ਹਾਂ ਡਰਾਇੰਗ ਰੂਮ ਪਲੱਸ ਬੈੱਡਰੂਮ। ਸੋ ਕਾਫੀ ਖੁੱਲ੍ਹਾ ਡੁੱਲਾ ਜਿਹੜਾ ਇਹ ਬੈੱਡਰੂਮ ਆ ਪਲੱਸ ਡਰਾਇੰਗ ਰੂਮ ਆ। ਚਾਰ ਚੁਫੇਰੇ ਵਿੰਡੋਜ਼ ਜਿਹੜੀਆਂ ਦਿੱਤੀਆਂ ਹੋਈਆਂ ਤੁਸੀਂ ਦੇਖ ਸਕਦੇ ਹੋ। ਸੋ ਬੈੱਡ ਦੀ ਢੋਅ ਵਾਲੇ ਪਾਸੇ ਚੱਲਦੇ ਹਾਂ ਪਹਿਲਾਂ, ਔਰ ਇੱਧਰ ਵੀ ਜਿਹੜੀ ਆ ਵਿੰਡੋ ਦਿੱਤੀ ਹੋਈ ਹੈ, ਕਿਉਂਕਿ ਕੋਠੀ ਦੀ ਬੈਕ ਸਾਈਡ ਤੇ ਵੀ ਜਿਹੜੀ ਆ ਜਗ੍ਹਾ ਛੱਡੀ ਹੋਈ ਆ। ਸੋ ਇੱਧਰਲੇ ਪਾਸੇ ਮੇਨ ਐਂਟਰੀ ਆ ਇਹਦੀ ਡਰਾਇੰਗ ਰੂਮ ਦੀ। ਸੋ ਵਿੰਡੋ ਵੀ ਕਾਫੀ ਜਿਹੜੀ ਆ ਵੱਡੀ ਦਿੱਤੀ ਹੋਈ ਆ। ਸੋ ਸਾਰੀ ਕੋਠੀ ਜਿਹੜੀ ਆ ਰੋਸ਼ਨੀਦਾਰ ਆ ਤੇ ਹਵਾਦਾਰ ਆ। ਇੱਕ ਵਾਰੀ ਫਿਰ ਤੋਂ ਤੁਹਾਨੂੰ ਆਪਾਂ ਇਹ ਮਾਸਟਰ ਬੈੱਡਰੂਮ, ਡਰਾਇੰਗ ਰੂਮ ਤੁਹਾਨੂੰ ਦਿਖਾ ਦਿੰਨੇ ਆ। ਸੋ ਜੇਕਰ ਇਹਦੇ ਆਪਾਂ ਰੇਟ ਦੀ ਗੱਲ ਕਰੀਏ ਤਾਂ 90 ਲੱਖ ਰੁਪਈਆ ਡਿਮਾਂਡ ਕੀਤੀ ਆ ਮਾਲਕ ਨੇ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਤੇ ਆਜੋ ਦੇਖਦੇ ਹਾਂ ਫਿਰ ਇਸ ਕੋਠੀ ਦੀ ਰਸੋਈ। ਸੋ ਰਸੋਈ ਵੀ ਕਾਫੀ ਜਿਹੜੀ ਆ ਖੁੱਲ੍ਹੀ ਡੁੱਲੀ ਆ, ਕਬਰਡਸ ਜਿਹੜੇ ਆ ਬਣੇ ਹੋਏ ਆ ਔਰ ਸਾਰੀ ਕੋਠੀ ਦੇ ਵਿੱਚ ਪੱਥਰ ਦਾ ਕੰਮ ਆ ਜਿਹੜਾ ਹੋਇਆ ਵੀ ਆ। ਡੋਰ ਵਿੰਡੋ ਜਿਹੜੇ ਆ ਬਹੁਤ ਵਧੀਆ ਲੱਗੇ ਹੋਏ ਆ। ਸੋ ਕੋਠੀ ਪੁਰਾਣੀ ਜ਼ਰੂਰ ਆ, 2005 ਦੇ ਵਿੱਚ ਇਹ ਕੋਠੀ ਬਣੀ ਸੀ। ਸੋ ਬੈੱਡਰੂਮ ਦੀ ਗੱਲ ਕਰੀਏ ਤਾਂ ਇਹ ਵੀ ਬੈੱਡਰੂਮ ਆ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਖੁੱਲ੍ਹਾ ਡੁੱਲਾ ਜਿਹੜਾ ਦੂਸਰੇ ਬੈੱਡਰੂਮ ਦੇ ਵਿੱਚ ਆਪਾਂ ਐਂਟਰ ਕੀਤਾ ਔਰ ਕਾਫੀ ਖੁੱਲ੍ਹਾ ਡੁੱਲਾ, ਸਾਰੀ ਕੋਠੀ 'ਚ ਪੱਥਰ ਲੱਗਿਆ ਹੋਇਆ ਤੇ ਨਾਲ ਜਿਹੜਾ ਸਟੋਰ ਦਿੱਤਾ ਹੋਇਆ, ਸਟੋਰ ਵੀ ਕਾਫੀ ਖੁੱਲ੍ਹਾ ਡੁੱਲਾ। ਟੋਟਲ 2 ਸਟੋਰ ਆ ਇਸ ਕੋਠੀ ਦੇ ਵਿੱਚ, ਇੱਕ ਗਰਾਊਂਡ ਫਲੋਰ ਤੇ ਤੇ ਇੱਕ ਫਸਟ ਫਲੋਰ ਤੇ।
ਸੋ ਕਾਫੀ ਖੁੱਲ੍ਹੇ ਡੁੱਲੇ ਜਿਹੜੇ ਆ ਬੈੱਡਰੂਮ ਬਣੇ ਹੋਏ ਆ। 12 ਮਰਲਿਆਂ ਦੇ ਵਿੱਚ ਇਹ ਕੋਠੀ ਆ। 90 ਲੱਖ ਰੁਪਈਆ ਡਿਮਾਂਡ ਕੀਤੀ ਆ, ਬਾਕੀ ਮੌਕੇ ਤੇ ਛੂਟ ਹੋ ਜਾਊਗੀ। ਸੋ ਇਹ ਬੈੱਡਰੂਮ ਦੇ ਨਾਲ ਵੀ ਅਟੈਚ ਆ ਵਾਸ਼ਰੂਮ, ਪਲੱਸ ਲੌਬੀ ਦੇ ਨਾਲ ਵੀ ਜਿਹੜਾ ਅਟੈਚ ਆ। ਦੋ ਜਿਹੜੇ ਆ ਡੋਰ ਦਿੱਤੇ ਹੋਏ ਆ, ਦਰਵਾਜ਼ੇ ਦੋ ਆ ਇਸ ਬਾਥਰੂਮ ਨੂੰ। ਤੇ ਆਜੋ ਫਿਰ ਚੱਲਦੇ ਆ ਆਪਾਂ ਤੀਸਰੇ ਬੈੱਡਰੂਮ ਦੇ ਵਿੱਚ। ਸੋ ਤੀਸਰੇ ਬੈੱਡਰੂਮ ਦੀ ਗੱਲ ਕਰੀਏ ਤਾਂ ਤੀਸਰਾ ਬੈੱਡਰੂਮ ਵੀ ਕਾਫੀ ਜਿਹੜਾ ਖੁੱਲ੍ਹਾ ਡੁੱਲਾ ਹੈਗਾ ਔਰ ਬੈਕ ਸਾਈਡ 'ਤੇ ਜਿਹੜੀ ਹੈ ਸਪੇਸ ਹੋਣ ਕਰਕੇ ਜਿਹੜੇ ਰੋਸ਼ਨੀਦਾਰ ਆ ਅਤੇ ਹਵਾਦਾਰ ਆ ਔਰ ਕਬਰਡ ਵੀ ਜਿਹੜਾ ਉਹ ਬਣਿਆ ਹੋਇਆ। ਸੋ ਇਹ ਸਾਹਮਣੇ ਜਿਹੜੀ ਆ ਵਿੰਡੋ ਦਿੱਤੀ ਹੋਈ ਆ ਅਤੇ ਨਾਲ ਹੀ ਇਹ ਸਾਹਮਣੇ ਪਰਦੇ ਦੇ ਪਿੱਛੇ ਜਿਹੜਾ ਡੋਰ ਦਿੱਤਾ ਹੋਇਆ। ਸੋ ਕਬਰਡ ਤੁਸੀਂ ਦੇਖ ਸਕਦੇ ਹੋ, ਪੂਰਾ ਤਾਂ ਛੱਤ ਤੱਕ ਜਿਹੜਾ ਕਬਰਡ ਬਣਿਆ ਹੋਇਆ ਅਤੇ ਇਸ ਵਿੰਡੋ ਦੇ ਰਾਹੀਂ ਆਪਾਂ ਦੇਖ ਸਕਦੇ ਹਾਂ ਗੇਟ ਦੀ, ਮੇਨ ਗੇਟ ਦੀ ਜਿਹੜੀ ਆ ਐਂਟਰੀ। ਸੋ ਤਿੰਨ ਬੈੱਡਰੂਮ ਆਪਾਂ ਦੇਖ ਚੁੱਕੇ ਹਾਂ ਲਗਭਗ। ਗਰਾਊਂਡ ਫਲੋਰ ਤੋਂ ਬਾਅਦ ਆਪਾਂ ਚੱਲਦੇ ਹਾਂ ਫਸਟ ਫਲੋਰ 'ਤੇ। ਸੋ ਪੌੜੀਆਂ ਵਿੱਚ ਵੀ ਪੱਥਰ ਲੱਗਿਆ ਹੋਇਆ। ਕੋਠੀ 20 ਸਾਲ ਪੁਰਾਣੀ ਜ਼ਰੂਰ ਹੈ, ਪਰ ਬਹੁਤ ਹੀ ਸੋਹਣੀ ਬਣੀ ਹੋਈ ਆ ਅਤੇ ਗਲੀ ਦੇ ਨਾਲੋਂ ਕਾਫੀ ਉੱਚੀ ਵੀ ਹੈਗੀ ਆ। ਤੁਸੀਂ ਸਟਾਰਟਿੰਗ 'ਤੇ ਦੇਖਿਆ ਨਹੀਂ ਤਾਂ ਇੱਕ ਵਾਰੀ ਫਿਰ ਤੋਂ ਤੁਸੀਂ ਵੀਡੀਓ ਦੇਖ ਸਕਦੇ ਹੋ ਸਟਾਰਟਿੰਗ ਤੋਂ। ਸੋ ਫਸਟ ਫਲੋਰ ਦੀ ਜਿਹੜੀ ਆ ਲੌਬੀ ਆ, ਉਹ ਵੀ ਕਾਫੀ ਖੁੱਲ੍ਹੀ ਡੁੱਲੀ ਆ ਅਤੇ ਆਪਾਂ ਇੱਕ ਵਾਰੀ ਬਾਹਰ ਵਿਹੜੇ ਦੇ ਵਿੱਚ ਗੇੜਾ ਮਾਰ ਕੇ ਆਉਂਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ। ਸੋ ਕਾਫੀ ਖੁੱਲ੍ਹਾ ਡੁੱਲਾ ਜਿਹੜਾ ਉੱਪਰ ਵੀ ਵਿਹੜਾ ਬਣਿਆ ਹੋਇਆ ਔਰ ਉੱਪਰ ਵੀ ਜਿਹੜਾ ਪੱਥਰ ਆ ਉਹ ਲੱਗਿਆ ਹੋਇਆ। ਸੋ ਕੋਠੀ ਦੇ ਬੈਕ ਸਾਈਡ ਦੇ ਉੱਤੇ ਵੀ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ, ਚਾਰ ਚੁਫੇਰੇ ਕੋਠੀ ਦੇ ਜਿਹੜੀ ਆ ਜਗ੍ਹਾ ਜਿਹੜੀ ਆ ਛੱਡੀ ਹੋਈ ਹੈ, ਜਿਸ ਕਰਕੇ ਡੋਰ ਵਿੰਡੋਜ਼ ਜਿਹੜੀਆਂ ਕਾਫੀ ਖੁੱਲ੍ਹੀਆਂ ਡੁੱਲੀਆਂ ਜਿਹੜੀਆਂ ਦਿੱਤੀਆਂ ਹੋਈਆਂ। ਸੋ ਇਹ ਹੈਗਾ ਜੀ ਉੱਪਰ ਵਾਸ਼ਰੂਮ। ਸੋ ਟੱਬ ਟੁੱਬ ਲੱਗਿਆ ਹੋਇਆ, ਕਾਫੀ ਖੁੱਲ੍ਹਾ ਡੁੱਲਾ ਜਿਹੜਾ ਵਾਸ਼ਰੂਮ ਆ ਉੱਪਰ ਬਣਿਆ ਹੋਇਆ। 90 ਲੱਖ ਰੁਪਏ ਡਿਮਾਂਡ ਕੀਤੀ ਹੈ। ਇੱਕ ਇਹ ਬੈੱਡਰੂਮ ਆ। ਇਹ ਸਾਹਮਣੇ ਤੁਸੀਂ ਸਟੋਰ ਦੇਖ ਰਹੇ ਹੋ ਵੀ ਦੀ ਪੌੜੀਆਂ ਵੀ ਦਿੱਤੀਆਂ ਹੋਈਆਂ। ਚੱਲਦੇ ਹਾਂ ਆਪਾਂ ਬਾਅਦ ਚ ਦੇਖਦੇ ਹਾਂ। ਸੋ ਉਸ ਤੋਂ ਪਹਿਲਾਂ ਆਪਾਂ ਦੂਸਰੇ ਬੈੱਡਰੂਮ ਦੇ ਵਿੱਚ ਚੱਲਦੇ ਹਾਂ। ਸੋ ਇਹ ਬੈੱਡਰੂਮ ਕਾਫੀ ਖੁੱਲ੍ਹਾ ਡੁੱਲਾ ਔਰ ਇਹਨਾਂ ਨੇ ਪੂਜਾ ਰੂਮ ਬਣਾਇਆ ਹੋਇਆ। ਸੋ ਉੱਪਰ ਜਾਣੀ ਕਿ ਦੋ ਬੈੱਡਰੂਮ ਆ ਅਤੇ ਗਰਾਊਂਡ ਫਲੋਰ 'ਤੇ ਤਿੰਨ ਬੈੱਡਰੂਮ ਆ। ਅਤੇ ਆਜੋ ਫਿਰ ਇੱਕ ਝਾਤ ਜਾਂਦੇ ਜਾਂਦੇ ਉੱਪਰ ਵੀ ਮਾਰਦੇ ਹਾਂ। ਸੋ ITI ਦੇ ਕੋਲੇ ਲੁਧਿਆਣਾ ਫਿਰੋਜ਼ਪੁਰ ਰੋਡ 'ਤੇ ਇਹ ਕੋਠੀ ਆ। ਜਿਸ ਵੀ ਵੀਰ ਭਰਾ ਨੇ ਖਰੀਦਣੀ ਹੋਵੇ ਤਾਂ ਤੁਸੀਂ ਜੋ ਵੀ ਡਿਸਪਲੇ 'ਤੇ ਨੰਬਰ ਦੇਖ ਰਹੇ ਹੋ, ਉੱਥੇ ਕੰਟੈਕਟ ਕਰਕੇ ਇਸ ਕੋਠੀ ਨੂੰ ਖਰੀਦ ਸਕਦੇ ਹੋ। ਸੋ ਬਹੁਤ ਬਹੁਤ ਧੰਨਵਾਦ ਜੀ, ਫਿਰ ਮਿਲਦੇ ਹਾਂ ਅਗਲੀ ਵੀਡੀਓ 'ਚ।